ਦੇਈ ਜਾਂਦੇ ਉਹਨਾਂ ਨੂੰ ਪੈਸੇ, ਚੰਗੇ ਡਾਕਟਰ ਕੋਲ ਜਾਈ, ਚੰਗੇ ਕੋ ਟੈਸਟ ਕਰਾਈ। ਇਹ ਹੁਣ ਤੋਂ ਹੀ ਇਹ ਹਾਲ ਰਿਹਾ ਤੇ ਮੁੜ ਕੇ ਕਿੱਦਾਂ ਗੱਲ ਬਣਨੀ ਏ? ਇਹਨਾਂ ਨੂੰ ਹੁਣ ਮੈਂ ਰੋਕ ਕੇ ਰੱਖੂੰਗੀ ਨਾ, ਫੇਰ ਹੀ ਇਹ ਕੰਮ ਸੈੱਟ ਆਉਣਾ। ਚੱਲ ਕੋਈ ਨਹੀਂ, ਆਉਣ ਦੇ ਇਹਨੂੰ।
ਦੋਵੇਂ ਜਾਣੀਆਂ ਲੱਭਣ ਹੀ ਨਹੀਂ ਡਈਆਂ, ਕਿੱਥੇ ਗਈਆਂ ਨਾਲੇ?
ਇੱਥੇ ਹੀ ਵੜੀ ਆ ਨਿੱਕੀ ਤੇ ਉਹ ਰੋਟੀ ਪਾਣੀ ਲੱਗੀ ਆ। ਉਹਨੂੰ ਮੈਂ ਆਖਿਆ ਪੁੱਤ ਰੋਟੀ ਤਿਆਰ ਕਰ ਲੈ, ਤੇਰੀ ਨਨਾਣ ਨੇ ਆਉਣਾ ਵਾ।
ਅੱਛਾ।
ਦੀਦੀ ਤੇਰੀ ਨੇ, ਤੇ ਰੋਟੀ ਰਾਟੀ ਬਣਾ ਲਾ। ਉਹ ਵਿਚਾਰੀ ਆਖੇ ਲੱਗ ਜਾਂਦੀ ਆ। ਉਹ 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 ਚੰਗੀ ਆ, ਉਹ ਨੀ ਮੈਨੂੰ ਜਵਾਬ ਸਵਾਲ ਕਰਦੀ।
ਨਹੀਂ ਚੰਗੀ ਆ ਧੀਰੀ ਆ ਉਹ। ਆਹੋ। ਅੱਛਾ।
ਦੂਜੀ ਤੇ ਤੈਨੂੰ ਪਤਾ ਉਹ ਤੇ ਬੜੀ ਜ਼ਬਾਨ ਆ ਉਹਦੀ, ਉਹ ਤੇ ਇੱਕ ਦੀਆਂ ਦੋ ਕਰਕੇ ਦੱਸਦੀ ਗਾੜੀ ਗੱਲਾਂ। ਉਹ
ਤੇ ਜਾਂ ਪਾਣੀ ਮੇਰੇ ਕਰਮਾਂ 'ਚ ਹੀ ਰੱਖਿਆ ਵਾ।
ਉਦੋਂ ਤੇ ਧੀਏ ਬੜਾ ਕੁਛ ਕਰਦੀਆਂ, ਖਵਾਲਦੀਆਂ ਪਿਆਲਦੀਆਂ ਨੇ।
ਆ ਲੈ ਚੁੱਕ ਪਾਣੀ ਲੈ ਜਾ, ਇਹ ਵੀ ਕੋਈ ਗੱਲ ਨਹੀਂ, ਮੈਂ ਪੀ ਲੂੰਗੀ, ਪੀਂਦੀ
ਚੱਲ ਆ,
ਨਾ ਪੀਓ, ਨਹੀਂ ਪੀਣਾ ਤੇ।
ਆਈ ਪਿੰਡੋਂ ਮੈਂ।
ਚੱਲ ਆ ਜਾ, ਆ ਅੰਦਰ, ਆ ਅੰਦਰ ਚੱਲ ਆ ਜਾ।
ਦੇਖਾਂ ਜ਼ਬਾਨ ਇਹਦੀ ਏਦਾਂ ਹੀ ਚੱਲਦੀ ਆ।
ਮਾਤਾ ਤੇ ਡਈ ਸੀ ਕੁੜੀ ਨੂੰ ਫੋਨ ਕਰਨ ਵੀ ਆ, ਚੱਲ ਕੋਈ ਨਹੀਂ ਆ ਜੇ, ਅਜੇ ਤੱਕ ਆਈ ਨੀ ਗੀ। ਵੇਖ ਲੈਨੀ ਆ ਮੈਂ ਵੀ ਭਲਾ ਵੀ ਕਿਹੜਾ ਆ ਕੇ ਬੰਬ ਸੁੱਟ ਦਿੰਦੀ ਆ ਮੇਰੇ ਤੇ। ਉਹਨੂੰ ਤੇ ਐਉਂ ਚੁੱਕ ਕੇ ਫੋਨ ਲਾ ਦਿੰਦੇ ਆ ਜਿੱਦਾਂ ਪਤਾ ਨਹੀਂ ਉਹ ਡੀਸੀ ਲੱਗੀ ਹੁੰਦੀ ਏ। ਕੋਈ ਨਹੀਂ, ਆਉਣ ਦੇ ਉਹਨੂੰ, ਉਹਨੂੰ ਵੀ ਜਰਾ ਚੰਗੀ ਤਰ੍ਹਾਂ ਹੀ ਠੰਡ ਪਾਉਂਗੀ। ਸਾਰਿਆਂ ਦਾ ਏਕਾ ਹੋ ਜਾਂਦਾ ਤੇ ਮੈਨੂੰ ਤੇ ਕੁਛ ਸਮਝਦੇ ਹੀ ਨਹੀਂ ਆ। ਇੱਕ ਬਾਹਰ ਵਾਲਾ ਚੰਗਾ ਹੋਵੇ ਨਾ, ਫੇਰ ਤੇ ਮੈਂ ਇਹਨਾਂ ਦੀ ਲਿਆਵਾਂ ਚੰਗੀ ਨੇਰੀ ਜਰਾ ਕੁ। ਕੋਈ ਨਹੀਂ, ਆਉਣ ਦੇ ਉਹਨੂੰ ਜਰਾ ਕੁ। ਉਹਨੂੰ ਤੇ ਮੈਂ ਠੰਡ ਪਾ ਕੇ ਤੇ ਉਹਨੂੰ ਮੈਂ ਚੰਗੀ ਤਰ੍ਹਾਂ ਹੀ ਤੋਰੂੰਗੀ ਹੁਣ, ਤੇ ਨਾਲੇ ਵਿੱਚੇ ਪਾਉਂਗੀ ਮਾਤਾ ਨੂੰ। ਦੇਈ ਜਾਂਦੇ ਉਹਨਾਂ ਨੂੰ ਪੈਸੇ, ਚੰਗੇ ਡਾਕਟਰ ਕੋਲ ਜਾਈ, ਚੰਗੇ ਕੋ ਟੈਸਟ ਕਰਾਈ। ਇਹ ਹੁਣ ਤੋਂ ਹੀ ਇਹ ਹਾਲ ਰਿਹਾ ਤੇ ਮੁੜ ਕੇ ਕਿੱਦਾਂ ਗੱਲ ਬਣਨੀ ਏ? ਇਹਨਾਂ ਨੂੰ ਹੁਣ ਮੈਂ ਰੋਕ ਕੇ ਰੱਖੂੰਗੀ ਨਾ, ਫੇਰ ਹੀ ਇਹ ਕੰਮ ਸੈੱਟ ਆਉਣਾ। ਚੱਲ ਕੋਈ ਨਹੀਂ, ਆਉਣ ਦੇ ਇਹਨੂੰ, ਇਹਨੂੰ ਤੇ ਮੈਂ ਦੱਸਦੀ ਆਂ।
ਰੁਪਿੰਦਰ ਘਰੇ ਕੀ ਕਰਨ ਡਈ ਆ? ਚੌਂਕੇ ਚ ਆਉਂਦੀ ਤੇ ਆ ਕਰ ਲੈਂਦੀ ਰੋਟੀ ਪਾਣੀ ਦਾ ਕੰਮ। ਉਹਨੇ ਆਉਣਾ ਵਾ ਕੁੜੀ ਨੇ, ਤੇ ਚਲੋ ਰੋਟੀ ਰਾਟੀ ਬਣੀ ਹੋਊਗੀ ਆਉਂਦਿਆਂ ਨੂੰ। ਰੁਪਿੰਦਰ ਉਰੇ ਆ ਪੁੱਤ, ਗੱਲ ਸੁਣ।
ਹਾਂਜੀ ਅੰਮੀ।
ਨਨਾਣ ਤੇਰੀ ਨੇ ਆਉਣਾ, ਉਹਨੇ ਮੈਨੂੰ ਫੋਨ 'ਚ ਦੱਸਿਆ ਮੈਂ ਅੱਜ ਆਊਂਗੀ ਤੇ ਏਦਾਂ ਆਹ ਆਉਣ ਲੱਗੀ ਆ, ਨਾਲ ਪ੍ਰਾਹੁਣਾ ਵੀ ਆਉਣ ਲੱਗਾ।
ਅੱਛਾ ਅੱਛਾ, ਦੀਦੀ ਆਉਣ ਲੱਗੇ ਆ? ਅੱਛਾ।
ਏਦਾਂ ਕਰ ਭਈ ਰੋਟੀ ਬਣਾ ਲਾ, ਚੌਲ ਬਣਾ ਲਾ, ਥੋੜੇ ਜਿਹੇ ਚੌਲ ਮਿੱਠੇ ਬਣਾ ਲਾ, ਨਾਲ ਪਨੀਰ ਬਣਾ ਲਾ, ਦਾਲ ਬਣਾ ਲਾ।
ਕੋਈ ਗੱਲ ਨਹੀਂ, ਮੈਂ ਬਣਾ ਲੈਂਦੀ ਰੋਟੀ ਦਾ ਕਿਹੜਾ ਕੰਮ ਆ? ਅੱਛਾ। ਭਾਜੀ ਆਉਣਗੇ ਨਾਲ?
ਤੇ ਹਾਂ, ਨਾਲ ਆਉਣਾ ਤੇ ਸੋਹਣੀ ਰੋਟੀ ਆ, ਸੋਹਣੀ ਰੋਟੀ ਪ੍ਰਾਹੁਣੇ ਜਿੱਦਾਂ ਪ੍ਰਾਹੁਣਿਆਂ ਨੂੰ ਖਵਾਲੀ ਦੀ ਸੋਹਣੀ ਰੋਟੀ ਤਿਆਰ ਕਰ ਲਾ।
ਨਹੀਂ ਕੋਈ ਨਹੀਂ, ਰੋਟੀ ਵਧੀਆ ਬਣਾਉਂਦੇ ਆ ਫਿਰ। ਨਹੀਂ ਕੋਈ ਗੱਲ ਨਹੀਂ, ਕੋਈ ਨੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਜੋ ਵੀ ਕਹਿੰਦੇ ਆ ਨਾ ਸਾਰਾ ਕੁਝ ਤੁਹਾਡੇ ਆਉਂਦਿਆਂ ਨੂੰ ਤਿਆਰ ਹੋਊਗਾ।
ਹੈਂ, ਆਹੋ
ਕੋਈ ਨਹੀਂ, ਬਹੋ ਤੁਸੀਂ ਉੱਥੇ ਬਾਹਰ।
ਆਹੋ, ਮੈਂ ਇਸ ਕਰਕੇ ਤੈਨੂੰ ਕਿਹਾ, ਮੈਂ ਕਿਹਾ ਜੇ ਵੱਡੀ ਨੂੰ ਕਿਹਾ ਤੇ ਉਹਨੇ ਤੇ ਆਖੇ ਨਹੀਂ ਲੱਗਣਾ, ਉਹਦੀ ਤੇ ਏਡੀ ਜ਼ੁਬਾਨ ਆ।
ਹਾਂਜੀ।
ਤੇ ਮੈਂ ਕਿਹਾ ਮੈਂ ਇਹਨੂੰ
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਹਾਂ
ਤੁਸੀਂ ਦੀਦੀ ਨੂੰ ਕੋਈ ਨਹੀਂ ਨਾ ਹੀ ਕਹੋ ਤੇ ਚੰਗਾ ਆ, ਕਿਉਂਕਿ ਫੇਰ ਤੁਹਾਡਾ ਮੂਡ ਖਰਾਬ ਹੋ ਜਾਣਾ, ਮੈਨੂੰ ਪਤਾ ਵਾ ਨਾ। ਤੇ ਕੁੜੀ ਨੇ ਆਉਣਾ ਵਾ ਤੇ ਫੇਰ ਐਵੇਂ ਉਹ ਆਖੂਗੀ ਵੀ ਕੀ ਗੱਲ ਹੋਈ ਹੈ ਮੰਮੀ, ਕੀ ਨਹੀਂ ਹੋਈ ਹੈ ਨਾ।
ਉਹ ਤਾਂ ਤਾਂ ਹੀ ਨੀ ਮੈਂ ਪੁੱਤ ਕਿਹਾ, ਮੈਂ ਤਾਂ ਹੀ ਤੈਨੂੰ ਆਵਾਜ਼ ਮਾਰੀ ਆ।
ਆਉਂਦੇ ਕੋਈ ਗੱਲ ਨਹੀਂ, ਮੈਂ ਕਰ ਲੈਣੀ ਆ।
ਉਹਦਾ ਮੈਨੂੰ ਪਤਾ ਸੁਭਾਅ ਦਾ, ਤੇ ਜੇ ਆਖੇ ਤੇ ਮੈਂ ਤੇਰੇ ਨਾਲ ਲੱਗ ਪੈਣੀ ਆ। ਹੈਂ, ਹਾਂ
ਨਹੀਂ ਨਹੀਂ ਕੋਈ ਨਹੀਂ, ਮੈਂ ਕਰ ਲੈਣਾ ਵਾ, ਬਾਕੀ ਸਾਰਾ ਕੰਮ ਹੋ ਗਿਆ ਵਾ ਤੇ ਬਸ ਇਹ ਰੋਟੀ ਦੇ ਰਹਿ ਗਿਆ ਵਾ।
ਹਾਂ, ਤੇ ਕੱਲੀ ਕਰ ਲੇਂਗੀ ਫਿਰ?
ਕੋਈ ਨਹੀਂ, ਮੈਂ ਕਰ ਲੈਣੀ ਆ।
ਚਲੋ ਠੀਕ ਆ ਫਿਰ। ਹੈਂ, ਇਹੋ ਹੀ ਗੱਲ ਮੈਂ ਤੈਨੂੰ ਸੁਣਾ ਦੇਣਾ ਸੀ ਪੁੱਤ।
ਆਹੋ ਕੋਈ ਨਹੀਂ, ਜਾਓ ਤੁਸੀਂ। ਕੋਈ ਨਹੀਂ ਕੋਈ ਨਹੀਂ।
ਚੰਗਾ।
ਚੱਲ ਰੋਟੀ ਦਾ ਕਿਹੜਾ ਕੰਮ ਆ ਦੱਸ, ਇੱਕ ਪਾਸੇ ਇਦਾਂ ਕਰਦੀ ਦਾਲ ਧਰ ਦਿੰਨੀ ਆ, ਦੂਜੇ ਪਾਸੇ ਇਹਨਾਂ ਕੋਲ ਪਨੀਰ ਮੰਗਾ ਲੈਣੀ ਆ ਥੋੜਾ ਜਿਹਾ, ਤੇ ਨਾਲ ਜਿਹੜੇ ਮੰਮੀ ਚੌਲ ਆਖਣ ਦੇ ਆ ਉਹ ਬਣਾ ਲੈਣੀ ਆ। ਮਿੱਠੇ ਦੇ ਵੈਸੇ ਮੈਨੂੰ ਬਣਾਉਣ ਦਾ ਪਤਾ ਤੇ ਨਹੀਂਗਾ ਲੱਗਣਾ, ਚੱਲ ਮੰਮੀ ਨੂੰ ਲਾਗੇ ਆਵਾਜ਼ ਮਾਰ ਲੂੰਗੀ ਤੇ ਚੱਲ ਇਹ ਮਾੜਾ ਜਿਹਾ ਦੱਸ ਦੇਣਗੇ ਵੀ ਕੀ ਕੁਝ ਪਾਉਣਾ ਵਾ ਵਿੱਚ। ਚੱਲ ਹੁਣ ਤੋਂ ਲੱਗੀ ਨਾ ਤੇ ਮਹਾਂ ਉਦੋਂ ਤੱਕ ਤਿਆਰੀ ਹੋਣੀ ਆ, ਕਰ ਹੀ ਲੈਣੀ ਆ।
ਮੇਰੀ ਗੱਲ ਸੁਣੋ, ਰੋਟੀ ਪਾਣੀ ਮੈਂ ਤੁਹਾਡਾ ਬਣਾਤਾ ਵਾ ਤੇ ਮੇਰਾ ਇਰਾਦਾ ਮੈਂ ਜਾ ਹੀ ਆਵਾਂ ਹੁਣ ਪਿੰਡੋਂ ਫਿਰ, ਤੇ ਜੇ ਤੁਸੀਂ ਸ਼ਹਿਰ ਨੂੰ ਜਾਣਾ ਵਾ ਤੇ ਮੈਨੂੰ ਉੱਥੋਂ ਤੱਕ ਲਈ ਜਾਓ ਨਾਲ ਹੀ, ਤਿਆਰ ਤੇ ਹੋਏ ਹੀ ਜੇ।
ਚੱਲ ਲੈ ਤੈਨੂੰ ਮੈਂ ਜਾਣਾ ਵਾਂ, ਪਰ ਜੇ ਹੁਣ ਚੱਲੀ ਆ ਨਾ ਉੱਥੇ ਜਾ ਕੇ ਕੋਈ ਗੱਲਬਾਤ ਨਾ ਕਰੀ।
ਮੇਰੀ ਸੁਣ ਲਓ ਗੱਲ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਤੇ ਕਹਿਣਾ ਹੀ ਪੈਣਾ ਵਾ। ਚੱਲੀ ਮੈਂ ਤਾਂ ਵਾਂ, ਜੇ ਮੇਰਾ ਭਰਾ ਖੁਸੜਾ ਉਹ ਘਰ ਵਾ ਤਾਂ ਉਹਨੂੰ ਕੁਛ ਦੇਣਾ ਹੀ ਨਹੀਂਗਾ। ਮੈਨੂੰ ਪਤਾ ਵੱਡੀ ਭਰਜਾਈ ਮੇਰੀ ਬਥੇਰੀ ਤੇਜ਼ ਵਾ, ਉਹ ਆਂਦੀ ਹੋਣੀ ਆ ਵੀ ਇਹਦੇ ਪੱਲੇ ਕੁਛ ਨਾ ਪਾਵਾਂ।
ਉਹ ਗੱਲ ਰਮਨ ਤੇਜ਼ ਤਰਾੜ ਦੀ ਨਹੀਂ ਹੁੰਦੀ, ਤੈਨੂੰ ਮੈਂ ਇਹ ਗੱਲ ਕਹਿਣ ਡਿਆ, ਨਾ ਤੂੰ ਉਧਰ ਦੀ ਗੱਲ ਕਰੀ ਤੇ ਨਾ ਉਧਰ ਦੀ।
ਹਾਏ ਕਿੱਦਾਂ ਦੀਆਂ ਗੱਲਾਂ ਕਰਦੇ ਜੇ, ਉਹ ਤੇ ਬਾਹਰ ਕਮਾਈ ਕਰਨ ਡਿਆ ਵਾ, ਕਮਾ ਕੇ ਪੈਸੇ ਘਰ ਵਾਲੀ ਨੂੰ ਪਾਉਂਦਾ ਵਾ, ਤੇ ਨਿੱਕਾ ਖੁਸੜਾ ਕਿੱਥੋਂ ਲਵੇ?
ਜੇ ਘਰ ਪਾਉਂਦਾ ਵਾ ਤੇ ਅਕਸਰ ਘਰੋਂ ਹੀ ਲੈਣਾ ਵਾ ਖਰਚਾ ਉਹਨੇ ਉਹ ਆਪਣੀ।
ਚੱਲ ਕੋਈ ਨਹੀਂ, ਅਸੀਂ ਤੇ ਇੱਥੇ ਕੈਫੇ ਲਾਈ ਜਾਂਦੇ ਆ, ਗਾੜੀ ਜਾਵਾਂਗੇ ਤੇ ਪਤਾ ਲੱਗੂ ਵੀ ਗੱਲ ਹੋਈ ਕੀ ਆ। ਕੀ ਪਤਾ ਕੋਈ ਗੱਲ ਹੈਗੀ ਵੀ ਆ ਕਿ ਮਾਤਾ ਦਾ ਉਦਾਂ ਹੀ ਮਿਲਣ ਨੂੰ ਜੀ ਕਰਦਾ ਵਾ।
ਰਮਨ ਭਾਵੇਂ ਉੱਥੇ ਗੱਲ ਹੈਗੀ ਆ ਜਾਂ ਹੈ ਨਹੀਂ ਆ, ਪਰ ਮੇਰਾ ਤਾਂ ਸਮਝਾਉਣਾ ਤੈਨੂੰ ਫਰਜ਼ ਵਾ ਕਿ ਨਹੀਂ?
ਚੱਲ ਕੋਈ ਨਹੀਂ, ਤੁਸੀਂ ਮੈਨੂੰ ਸਮਝਾਉਣ ਦਾ ਤੁਹਾਡਾ ਫਰਜ਼ ਵਾ, ਸਮਝਾਇਆ ਵਾ। ਮੈਂ ਕੋਈ ਗੱਲ ਵੱਧ ਘੱਟ ਨਹੀਂ ਕਰਦੀ, ਬਾਕੀ ਜਿਹੜੀ ਗੱਲ ਕਰਨ ਵਾਲੀ ਹੋਊ ਕਰਨੀ ਪਊ ਤੇ ਮੈਂ ਕਰੂੰਗੀ ਵੀ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਚੱਲ ਵੇਖ ਲਈ ਮਰਜ਼ੀ ਆਪਣੀ।
ਤੇ ਕਰਨ ਗਿਆ ਵਾ ਸਕੂਲ,
ਉਦੋਂ ਨੂੰ ਮੈਂ ਆ ਜਾਣਾ ਵਾ।
ਤੇ ਆਊਗਾ ਨਾ ਤੇ ਰੋਟੀ ਪਾਣੀ ਦੇ ਦਿਓ। ਮੈਂ ਚੌਲ ਬਣਾ ਤੇ ਦਾਲ ਬਣਾ ਤੇ ਫੁਲਕੇ ਲਾ ਕੇ ਤੁਹਾਡੇ ਰੱਖ ਤੇ, ਤੇ ਜੇ ਮੈਨੂੰ ਕੱਲ ਦਾ ਦਿਨ ਲੱਗ ਗਿਆ ਤਾਂ ਕੋਈ ਨਹੀਂ, ਮੈਂ ਜੀਵਨ ਨੂੰ ਫੋਨ ਕਰ ਦੂੰਗੀ, ਉਹ ਤੁਹਾਨੂੰ ਰੋਟੀ ਪਾਣੀ ਦੇ ਦੂਗੀ।
ਚੱਲ ਠੀਕ ਆ।
ਪਤਾ ਕਿ ਜਦੋਂ ਜਾਈਏ ਨਾ ਫੇਰ ਮਾਤਾ ਵਿਚਾਰੀ ਕਹਿੰਦੀ ਇੱਕ ਦਿਨ ਰਹਿ ਪਾ, ਦੋ ਦਿਨ ਰਹਿ ਪਾ, ਫੇਰ ਹੁੰਦਾ ਵੀ ਚੱਲ ਆਏ ਆ ਰਹਿ ਹੀ ਪਈਏ।
ਆਹੋ ਇਹ ਗੱਲ ਤੇ ਤੇਰੀ ਸਹੀ ਆ।
ਠੀਕ ਵਾ ਨਾ? ਤੇ ਤੁਸੀਂ ਰੋਟੀ ਪਾਣੀ ਖਾ ਲਿਓ ਤੇ ਸ਼ਹਿਰੋਂ ਟਾਈਮ ਨਾਲ ਆ ਜਿਓ, ਤੇ ਇਹਦੇ ਮੁੰਡੇ ਵਾਸਤੇ ਖਾਣ ਨੂੰ ਕੁਛ ਲੈ ਆਇਓ।
ਚਲੋ ਮੈਂ ਲੈ ਆਉਂਗਾ ਸ਼ਹਿਰੋਂ ਹੀ।
ਚੱਲ ਸੇਵੀਆਂ ਸੂਵੀਆਂ ਖਾ ਲੈਂਦਾ, ਕੋਈ ਫਰੂਟ ਲੈ ਆਇਓ। ਇਹ ਆ ਵੀ ਰੋਟੀ ਨਾ ਵੀ ਖਾਵੇ ਤੇ ਬੱਚੇ ਦਾ ਢਿੱਡ ਭਰ ਜਾਂਦਾ ਵਾ।
ਉਹ ਚੱਲ ਮੈਂ ਲੈ ਆਉਂਗਾ ਯਾਰ ਸਭ ਕੁਛ। ਚੱਲੀਏ ਫਿਰ, ਲੇਟ ਹੋਣ ਡੇ ਆ।
ਚੱਲ ਠੀਕ ਆ, ਚਲੋ ਫਿਰ।
ਪਤਾ ਨਹੀਂ ਆ ਇਹ ਕਿੱਥੇ ਗਏ ਆ, ਆਵਾਜ਼ ਮਾਰਾਂ ਭਲਾ। ਗੱਲ ਸੁਣਿਓ ਮੜੀ ਜੀ,
ਹਾਂਜੀ।
ਕੀ ਕਰਨ ਦੇ ਇਹ?
ਕੋਹ ਨਹੀਂ, ਮੈਂ ਚੱਲਿਆ ਹਵੇਲੀ।
ਅੱਛਾ ਚੱਲ ਹਵੇਲੀ ਤੇ ਬਾਅਦ ਵਿੱਚ ਜਾਇਓ, ਤੇ ਮੈਂ ਤੁਹਾਡੇ ਨਾਲ ਕਰਨੀ ਸੀ ਇੱਕ ਗੱਲ।
ਆਹੋ। ਹੂੰ। ਦੱਸੋ।
ਵੀ ਆਉਣ ਲੱਗੀ ਆ ਦੀਦੀ।
ਅੱਛਾ, ਆਉਣ ਲੱਗੀ ਅੱਜ?
ਆਉਣ ਲੱਗੇ ਆ, ਮੰਮੀ ਮੈਨੂੰ ਦੱਸਣ ਦੇ ਸੀ ਨਾ, ਆਖਣ ਦੇ ਸੀ।
ਆਹੋ, ਕੱਲ ਕਰਾਇਆ ਤਾਂ ਹੈਗਾ ਸੀ ਫੋਨ ਮਾਤਾ ਨੇ।
ਅੱਛਾ ਅੱਛਾ ਅਜਲ ਫੋਨ ਦਾ ਤੇ ਮੈਨੂੰ ਨਹੀਂਗਾ ਪਤਾ ਹੈਗਾ, ਤੇ ਮੇਰੇ ਵੱਲ ਆਏ ਸੀ ਤੇ ਆਖਣ ਦੇ ਸੀ ਕਿ ਰੋਟੀ ਰਾਟੀ ਦੀ ਤਿਆਰੀ ਕਰ ਲਾ, ਵੀ ਚੱਲ ਉਹ ਦੂਜੀ ਦਾ ਤਾਂ ਪਤਾ ਨਹੀਂ ਆ ਵੀ ਬਣਾਉਣੀ ਆ ਉਹਨੇ ਕਿ ਨਹੀਂ ਬਣਾਉਣੀ, ਤੇ ਚੱਲ ਇਹ ਆ ਵੀ ਤੂੰ ਕਰ ਲਾ ਤੇ ਬਣਾ ਬਣੂ ਲੈ।
ਹੂੰ। ਤੇ ਚੱਲ ਕੋਈ ਗੱਲ ਨਹੀਂ, ਤੂੰ ਬਣਾ ਲਾ।
ਨਹੀਂ ਮੈਂ ਲੱਗੀ ਆ, ਮੈਂ ਬਸ ਤੁਹਾਨੂੰ ਦੱਸਣ ਦਾ ਕਰਕੇ ਇੱਥੇ ਬਹਿ ਗਈ ਮਾੜਾ ਜਿਹਾ, ਦਾਲ ਮੈਂ ਧਰਤੀ ਆ।
ਆਹੋ। ਹੂੰ ਹੂੰ ਤੇ ਕੋਈ ਲਿਆਉਣ ਵਾਲਾ ਤਾਂ ਨਹੀਂ ਆ?
ਲਿਆਉਣ ਵਾਲਾ ਹੈਗਾ ਸਹੀ ਆ, ਪਨੀਰ ਲਿਆ ਦੋ ਨਾਲ ਥੋੜਾ ਜਿਹਾ ਤੇ ਬਾਕੀ ਚੌਲ ਚੌਲ ਬਣਾ ਲੈਨੇ ਆ।
ਚੱਲ ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਵਾ। ਚੱਲ ਜੇ ਆਊਗੀ ਨਾ ਉਹ, ਉਹਦਾ ਸੁਭਾਅ ਥੋੜਾ ਜਿਹਾ ਹੋਰ ਵਾ, ਤੇ ਤੂੰ ਨਾ ਕੋਈ ਵੀ ਗੱਲ ਕਰੀਂ ਵੀ ਉਹ ਇਦਾਂ ਕਰਦੀ ਤੇ ਆਉਂ ਕਰਦੀ ਜਾਂ ਆਉਂ ਕਰਦੀ।
ਅੱਛਾ। ਨਹੀਂ ਨਹੀਂ, ਮੈਨੂੰ ਕੀ ਲੋੜ ਆ ਕੋਈ ਵੀ ਗੱਲ ਕਰਨ ਦੀ। ਮੈਂ ਤਾਂ ਮੰਮੀ ਡੇ ਹੀ ਕਹਿਣ ਤੇ ਮੈਂ ਚੱਲ ਤੁਹਾਨੂੰ ਮਾੜਾ ਜਿਹਾ ਦੱਸ ਦਿੰਨੀ, ਕੰਮ ਨਿਬੇੜ ਲਓ ਛੇਤੀ।
ਕੋਈ ਨੀ, ਮੈਂ ਨਿਬੇੜ ਲੈਣਾ ਵਾ, ਮੈਂ ਘਰੇ ਹੀ ਰਹਿਣਾ, ਮੈਂ ਕਿੱਥੇ ਜਾਣਾ ਵਾ।
ਆਹੋ, ਚੱਲ ਜਿਹੜਾ ਵੀ ਹਵੇਲੀ ਦਾ ਕਰਨ ਵਾਲਾ ਹੈਗਾ ਵਾ, ਫਿਰ ਕਿਉਂ ਵੀ ਭਾਜੀ ਨੇ ਵੀ ਨਾਲ ਆਉਣਾ ਵਾ ਤੇ ਚੰਗੇ ਨਹੀਂ ਲੱਗੀਦਾ ਹਨਾ ਜੇ ਲਾਗੇ ਨਾ ਘੜੀ ਬੈਠੇ ਤੇ।
ਆਹੋ, ਕੋਈ ਨੀ ਕੋਈ ਨੀ। ਉਹ ਆਹੋ, ਇਹ ਤੇ ਹੈ ਹੀ ਆ।
ਆਹੋ, ਤੇ ਕੋਈ ਨੀ, ਕਰ ਲਓ ਤੁਸੀਂ ਕੰਮ ਤੇ ਮੈਂ ਵੀ ਵੇਖ ਲਾਂ।
ਆਹੋ, ਤੇ ਹੁਣ ਜੇ ਕੋਈ ਪੁੱਛੇਗੀ ਵੀ ਨਾ ਤੇ ਤੁਸੀਂ ਕਿਹੋ ਮੰਮੀ ਨੂੰ ਪੁੱਛ ਲਾ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਨਹੀਂ ਕੋਈ ਵੀ ਗੱਲ ਕਰਦੀ।
ਆਹੋ, ਤੇ ਮੈਂ ਆ ਗਿਆ ਹਵੇਲੀਓਂ ਹੋ ਕੇ ਤੇ ਮੈਂ ਲਿਆ ਦਿੰਦਾ ਤੈਨੂੰ ਪਨੀਰ।
ਜਾਓ ਜਾਓ, ਮੈਂ ਵੀ ਵੇਖਾਂ ਕੰਮ।
ਆਹ।
ਹਾਏ ਹਾਏ, ਇਹਨਾਂ ਨੇ ਤਾਂ ਖਲਾਰਾ ਹੀ ਬੜਾ ਪਾਇਆ ਵਾ। ਮਿਸਤਰੀ ਡਾਏ ਆ, ਕੀ ਡਏ ਆ ਬਣਾਉਣੇ? ਚੱਲ ਪੁੱਛਦੀ ਆ ਮਾਤਾ ਨੂੰ ਜਾ ਕੇ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਆ ਗਈ ਆ?
ਹਾਂ, ਹੋਰ ਸੁਣਾਓ, ਠੀਕ ਠਾਕ ਆ?
ਠੀਕ ਵਾਂ ਧੀਏ, ਤੂੰ ਸੁਣਾ ਆਪਣਾ ਮੈਨੂੰ।
ਹਾਂ, ਮੈਂ ਤਾਂ ਠੀਕ ਆ, ਸਿਹਤਾਂ ਸੁਣਾਓ।
ਚੰਗਾ ਵਾ, ਸਿਹਤ ਵੀ ਮਾੜੀ ਮੋਟੀ ਚੰਗੀ ਆ। ਏਦਾਂ ਹੀ।
ਕੀ ਗੱਲ ਆ ਗੋਡੇ ਨੂੰ, ਕੀ ਗੱਲ ਆ, ਹੋਰ ਤਰ੍ਹਾਂ ਡੇ ਕਰਨ?
ਹਾਂ, ਗੋਡੇ ਨੂੰ ਪੀੜ ਹੁੰਦੀ ਆ ਪੁੱਤ ਬੜੀ।
ਲੈ ਦੱਸ, ਦਵਾਈ ਦਵਾਈ ਲਿਆਂਦੀ ਆ?
ਦਵਾਈ ਤੇ ਲਿਆਂਦੀ ਆ।
ਅੱਛਾ, ਤੇ ਮੈਂ ਤਾਂ ਤੁਸੀਂ ਫੋਨ ਕੀਤਾ,
ਹਾਂ, ਹੋਰ ਤੇ ਪ੍ਰਾਹੁਣਾ ਨੀ ਆਇਆ?
ਪ੍ਰਾਹੁਣੇ ਨੂੰ ਮੈਂ ਕੀ ਲਿਆਉਣਾ ਸੀ?
ਹਾਂ,
ਜਦੋਂ ਤੁਸੀਂ ਫੋਨ ਕੀਤਾ ਮੈਂ ਤਾਂ ਫਿਕਰ 'ਚ ਪਈ ਹਾਂ, ਤੇ ਮੈਂ ਕਿਹਾ ਪਤਾ ਨਹੀਂ ਉੱਥੇ ਕੀ ਗੱਲ ਹੋਈ ਆ, ਤਾਂ ਕਰਕੇ ਉਹਨਾਂ ਨੂੰ ਨਾਲ ਨਹੀਂ ਲੈ ਕੇ ਆਈ ਵੀ ਪਹਿਲਾਂ ਵੇਖਾਂ ਸੁਣਾ ਤਾਂ ਸਹੀ, ਨਾਲ ਖੜ ਕੇ ਤੇ ਹੋਰ ਜਲੂਸ ਨਾ ਨਿਕਲੇ ਉੱਥੇ।
ਦੱਸ। ਆਹ ਇਹ ਵੀ ਗੱਲ ਠੀਕ ਆ, ਬਗਾਨਾ ਪੁੱਤ ਤੈਨੂੰ ਪਤਾ ਫਿਰ ਕਈ ਗੱਲਾਂ ਹੁੰਦੀਆਂ ਧੀਏ।
ਆਹੋ, ਤੇ ਗੱਲ ਹੋਈ ਕੀ ਆ, ਮੈਨੂੰ ਦੱਸੋ ਸਹੀ।
ਗੱਲ ਕੀ ਹੋਣੀ ਆ ਧੀਏ, ਕੁੜੀ ਨਿੱਕੀ ਨੂੰ ਟਾਈਮ ਆ ਕੋਈ।
ਅੱਛਾ, ਤੇ ਮੈਨੂੰ ਦੋਵੇਂ ਜਾਣੀਆਂ ਲੱਭਣ ਹੀ ਨਹੀਂ ਡਈਆਂ, ਕਿੱਥੇ ਗਈਆਂ ਨਾਲੇ?
ਇੱਥੇ ਹੀ ਵੜੀ ਆ ਨਿੱਕੀ ਤੇ ਰੋਟੀ ਪਾਣੀ ਲੱਗੀ ਆ। ਮੈਂ ਆਖਿਆ ਪੁੱਤ ਰੋਟੀ ਤਿਆਰ ਕਰ ਲੈ, ਤੇਰੀ ਨਨਾਣ ਨੇ ਆਉਣਾ ਵਾ, ਦੀਦੀ ਤੇਰੀ ਨੇ, ਤੇ ਰੋਟੀ ਰਾਟੀ ਬਣਾ ਲਾ।
ਅੱਛਾ,
ਉਹ ਵਿਚਾਰੀ ਆਖੇ ਲੱਗ ਜਾਂਦੀ ਆ। ਉਹ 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 ਚੰਗੀ ਆ, ਉਹ ਨੀ ਮੈਨੂੰ ਜਵਾਬ ਸਵਾਲ ਕਰਦੀ।
ਨਹੀਂ ਚੰਗੀ ਆ, ਧੀਰੀ ਆ ਉਹ। ਆਹੋ। ਅੱਛਾ,
ਦੂਜੀ ਤੇ ਤੈਨੂੰ ਪਤਾ ਉਹ ਤੇ ਬੜੀ ਜ਼ੁਬਾਨ ਆ ਉਹਦੀ, ਉਹ ਤੇ ਇੱਕ ਦੀਆਂ ਦੋ ਕਰਕੇ ਦੱਸਦੀ ਗਾੜੀ ਗੱਲਾਂ।
ਲੈ ਦੱਸ, ਆਹ ਕਿੱਦਾਂ ਦੀ ਗੱਲ ਹੋਈ ਵੀ ਇੱਕ ਦੀਆਂ ਦੋ ਕਰਦੀ ਆ।
ਕਰਦੀ ਕਰਦੀ ਆ, ਉਹਦੀ ਸੁਭਾਅ ਹੀ ਇਹੋ ਜਿਹਾ। ਹੁਣ ਤੈਨੂੰ ਮੈਂ ਅੰਦਰ ਜਾ ਕੇ ਗੱਲ ਦੱਸਣੀ ਤੇ ਜਿਹੜੀਆਂ ਕਰਤੂਤਾਂ ਕਰਦੀ ਆ।
ਚੱਲ ਆਓ ਹਾਂ, ਉੱਥੇ ਬੈਨੇ ਪੱਖੇ ਥੱਲੇ, ਇੱਥੇ ਤਾਂ ਗਰਮੀ ਬੜੀ ਆ।
ਪਾਣੀ ਪੂਣੀ ਪੀ ਲਾ ਘੁੱਟ।
ਨਿਕਲੀ ਤਾਂ ਹੈ ਨਹੀਂ ਕੋਈ ਬਾਹਰ, ਕਿੱਥੇ ਵੜੀਆਂ ਵਾ ਇਹ?
ਨਹੀਂ ਪਾਣੀ ਲਿਆਓ ਕੁੜੀਓ, ਪ੍ਰਾਹੁਣੀ ਆਈ ਤੁਹਾਡੀ ਦੀਦੀ, ਕੀ ਕਰਨ ਡਈਆਂ ਜੇ ਤੁਸੀਂ ਅੰਦਰ ਵੜ ਕੇ? ਹੈਂ, ਕੋਈ ਪਤਾ ਨਹੀਂ ਲੱਗਦਾ ਇਹਨਾਂ ਨੂੰ ਕਿ ਕੋਈ ਬਾਹਰ ਆਇਆ ਕਿ ਨਹੀਂ ਆਇਆ।
ਆਹੋ, ਬਾਹਰ ਕੂਣ ਡਏ ਆ, ਪਤਾ ਤਾਂ ਹੋਣਾ ਚਾਹੀਦਾ ਹੀ ਆ ਵੀ ਆਇਆ ਕੋਈ।
ਆਵਾਜ਼ ਆਵਾਜ਼ ਤੇ ਸੁਣੀ ਜਾਂਦੀ ਜਰਾ ਕਿ ਕੋਈ ਬਾਹਰੋਂ ਆਵੇ ਤੇ ਆਵਾਜ਼ ਸੁਣ ਜਾਂਦੀ ਵੀ ਕੋਈ ਬਾਹਰ ਆਇਆ ਕੋਈ ਵਿਹੜੇ।
ਆਹੋ, ਉਹੀ ਗੱਲ ਨਾ। ਚੱਲ ਕੋਈ ਨੀ, ਲੈਨੀ ਆ ਮੈਂ ਇਹਦੀ ਖਬਰ ਵੀ ਕੀ ਆਂਦੀ ਆ, ਕੀ ਕਰਦੀ ਆ ਇਹ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਕੁੜੀ ਕੀ ਲੈ ਆਈ ਆ ਗਲਾਸ 'ਚ?
ਆ ਸੜਿਆ ਜਿਹਾ ਪਾਣੀ ਪਾ ਲਿਆ ਈ। ਠੰਡਾ ਮੁੱਕ ਗਿਆ ਬੋਤਲਾਂ ਪੇਟੀ?
ਮੰਮੀ ਉਹਦੇ ਮੁੱਕ ਗਈ ਸੀ।
ਤੇ ਕੱਲ ਦੀ ਮੈਂ ਕਹਿਣ ਡਈ ਆ ਕੁੜੀ ਨੇ ਆਉਣਾ ਕੁੜੀ ਨੇ, ਤੇ ਤੂੰ ਇੱਕ ਬੋਤਲ ਵੀ ਨਹੀਂ ਬਚਾ ਕੇ ਰੱਖੀ।
ਮੰਮੀ, ਜਦੋਂ ਇਹਨਾਂ ਦੇ ਪੇਕਿਆਂ ਤੋਂ ਆਉਂਦੇ ਆ, ਆ ਪਾਣੀ ਮੱਥੇ ਮਾਰਦੀਆਂ ਵਾ ਕਿ ਜਾਂ ਪਾਣੀ ਮੇਰੇ ਕਰਮਾਂ 'ਚ ਹੀ ਰੱਖਿਆ ਵਾ?
ਹੂੰ ਉਹ ਉਦੋਂ ਤੇ ਧੀਏ ਬੜਾ ਕੁਛ ਕਰਦੀਆਂ, ਖਵਾਲਦੀਆਂ ਪਿਆਲਦੀਆਂ ਨੇ।
ਆ ਲੈ ਚੁੱਕ ਪਾਣੀ, ਲੈ ਜਾ ਇਹ ਵੀ, ਕੋਈ ਗੱਲ ਨਹੀਂ, ਮੈਂ ਪੀ ਲੂੰਗੀ, ਪੀਂਦੀ
ਚੱਲ ਆ,
ਨਾ ਪੀਓ, ਨਹੀਂ ਪੀਣਾ ਤੇ।
ਆਈ ਪਿੰਡੋਂ ਮੈਂ।
ਚੱਲ ਆ ਜਾ, ਆ ਅੰਦਰ, ਆ ਅੰਦਰ ਚੱਲੀਏ, ਆ ਜਾ।
ਦੇਖਾਂ ਜ਼ਬਾਨ ਇਹਦੀ ਏਦਾਂ ਹੀ ਚੱਲਦੀ ਆ।
ਵੇਖਾਂ ਕਿੱਡੀ ਸੜੀ ਆਈ ਆ, ਆਉਂਦਿਆਂ ਮਾਂ ਨੇ ਵੀ ਭਖਾਤੀ ਹੋਣੀ ਆ। ਬਾਹਰ ਬੈਠੀਆਂ ਡਈਆਂ ਤੇ ਹੈਗੀਆਂ ਸੀ ਕੁਸ ਕੁਸ ਕਰਨ। ਕਿੱਦਾਂ ਗਲਾਸ ਚੁੱਕ ਕੇ ਮਾਰਿਆ ਪਾਣੀ ਦਾ, ਲੱਗੀ ਤੈਨੂੰ ਮੈਂ ਠੰਡਾ ਦੇਣ। ਘਰ ਤੇ ਜਿੱਦਾਂ ਚੰਦਰੀ ਠੰਡੇ ਹੀ ਪੀਂਦੀ ਆ ਕਿ ਨਹੀਂ ਪੀਣਾ ਨਾ ਪੀ ਪਾਣੀ, ਮੇਰੀ ਸਿਹਤ ਤੇ ਨਹੀਂ ਕੋਈ ਅਸਰ ਹੈਗਾ। ਕਿੱਡੇ ਲੱਗੀ ਗਲਾਸ ਸੁੱਟ ਸੁੱਟ ਕੇ ਦੱਸਣ।
ਇੱਥੇ ਬਹਿ ਜਾ, ਬਾਹਰ ਤੇ ਕੀ ਗੱਲ ਸੁਣਨੀ ਆ, ਮੈਂ ਤੈਨੂੰ ਦੱਸਣੀ ਇੱਥੇ ਅੰਦਰ ਬਹਿ ਕੇ
ਮੰਮੀ, ਹੁਣ ਦੱਸੋ ਮੈਨੂੰ ਸਾਰੀ ਗੱਲ ਵੀ ਗੱਲ ਹੋਈ ਕੀ ਆ?
ਗੱਲ। ਹੁਣ ਮੈਂ ਤੈਨੂੰ ਦੱਸਣੀ ਜਿਹੜੀ ਹੋਈ ਆ। ਗੱਲ ਹੋਈ ਏਦਾਂ, ਮੈਂ ਉਹ ਨਿੱਕੀ ਨੂੰ ਟਾਈਮ ਸੀ, ਉਹਨੂੰ ਮੈਂ ਕਹਿ ਬੈਠੀ ਵੀ ਕੁੜੀਏ ਤੂੰ ਪੁੱਤ ਪੈਸੇ ਲੈ ਜਾਓ ਤੇ ਦੋਵੇਂ ਜੀ ਜਾਓ ਤੇ ਤੁਸੀਂ ਆਪਣਾ ਚੈੱਕ ਚੁੱਕ ਕਰਾਓ, ਚੰਗੇ ਡਾਕਟਰ ਕੋਲ ਹੋ ਆਓ, ਅੱਜ ਕੱਲ੍ਹ ਸਮਾਂ ਨਹੀਂ ਚੰਗਾ।
ਅੱਛਾ। ਆ ਠੀਕ ਆ। ਹਾਂ।
ਇਹ ਕਿਤੇ ਸੁਣਦੀ ਬੜਾ ਬਾਹਰ, ਇਹ ਤੇ ਆ ਇਹ ਤੇ ਆ ਗਈ ਦੌੜੀ ਬਾਹਰੋਂ ਆਣ ਕੇ ਤੇ ਇਹਨੂੰ ਚੰਗਿਆਂ ਡਾਕਟਰਾਂ ਕੋਲ ਘਲਾਉਣੀ ਆ ਤੂੰ, ਇਹਨੂੰ ਇਸ ਤਰ੍ਹਾਂ ਕਰਨੀ ਆ, ਇਹਨੂੰ ਏਦਾਂ ਕਰਨੀ ਆ, ਮੇਰੀ ਵਾਰੀ ਤੈਨੂੰ ਡਿਸਪੈਂਸਰੀਆਂ ਲੱਭਦੀਆਂ ਸੀ ਤੇ ਉਦੋਂ ਨਹੀਂ ਤੈਨੂੰ ਚੰਗੇ ਡਾਕਟਰ ਲੱਭਦੇ ਵੀ ਤੂੰ ਵੀ ਚੰਗੇ ਡਾਕਟਰ ਕੋਲ ਜਾ, ਹੁਣ ਕਿੱਦਾਂ ਘਲਾਉਣ ਡਈ ਆ ਇਹਨੂੰ, ਇਹ ਬਹੁਤੀ ਲਾਡਲੀ ਆ, ਬਹੁਤੀ ਛਿੰਦੀ ਆ।
ਅੱਛਾ। ਇਹਦੀਆਂ ਆਦਤਾਂ ਗਈਆਂ ਹੀ ਨਹੀਂ ਅਜੇ ਤੱਕ। ਅੱਛਾ।
ਤੇ ਪੈਸੇ ਮੈਂ ਫੜਾਉਣ ਲੱਗੀ ਤੇ ਖੋਹ ਕੇ ਲੈ ਗਈ,
ਅੱਛਾ, ਪੈਸੇ ਖੋਲੇ ਹੱਥੋਂ?
ਖੋਹ ਲਏ ਪੈਸੇ, ਆਂਦੀ ਮੈਂ ਨਹੀਂ ਪੈਸੇ ਦੇਣੇ ਤੇ ਨਾ ਮੈਂ ਜਾਣ ਦੇਣਾ ਚੰਗੇ ਡਾਕਟਰ ਕੋਲ।
ਤੇ ਫਿਰ ਗਏ ਨੀ ਉਹ ਦਵਾਈ ਲੈਣ?
ਫਿਰ ਵਿਚਾਰੇ ਗਏ ਨਹੀਂ, ਫਿਰ ਉਹ ਆਂਦੇ ਵੀ ਚਲੋ ਹੁਣ ਮੈਂ ਕਿਹਾ ਦੁੱਧ ਦੇ ਪੈਸੇ ਮਿਲਦੇ ਆ ਤੇ ਪੁੱਤ ਫਿਰ ਲੈ ਕੇ ਤੇ ਵਿਖਾ ਆਇਓ, ਹੁਣ ਕੀ ਕਰਨਾ ਇਹਦੇ ਨਾਲ ਲੜਨਾ।
ਤੇ ਮੰਮੀ, ਇਹ ਕਿੱਦਾਂ ਦੀ ਗੱਲ ਹੋਈ, ਦੁੱਧ ਦੇ ਪੈਸੇ ਮਿਲਦੇ ਆ ਤੇ ਜੇ ਦੁੱਧ ਦੇ ਪੈਸੇ ਨਾ ਹੋਣਗੇ ਉਹ ਦਵਾਈ ਦਾਰੂ ਲਿਆਉਣਗੇ ਨਾ। ਜੇ ਇਹਦਾ ਖਸਮ ਇਹਨੂੰ ਬਾਹਰੋਂ ਘੱਲਣ ਡਿਆ ਵਾ, ਇਹਦਾ ਮਤਲਬ ਇਹ ਥੋੜਾ ਵਾ ਕਿ ਨਿੱਕਾ ਘਰ ਕਮਾਈ ਕਰਦਾ ਵਾ ਤੇ ਉਹ ਕੋਈ ਪੈਸਾ ਹੀ ਨਾ ਲਵੇ ਘਰੋਂ।
ਇਹ ਗੱਲ ਤੇ ਉਹ ਆਂਦੀ ਮੇਰਾ ਖਸਮ ਕਮਾਈ ਕਰਨ ਡਿਆ ਵਾ, ਉਹ ਵੀ ਝੁੱਡੂ ਆ ਜਿਹੜਾ ਇਹਨਾਂ ਨੂੰ ਪੈਸੇ ਘਲਾਉਂਦਾ ਵਾ, ਤੇ ਇਹ ਗਾੜੀ ਉਹਨਾਂ ਨੂੰ ਮਾਤਾ ਉਹਨੂੰ ਖਰਚਣ ਨੂੰ ਦੇਈ ਜਾਂਦੀ ਹੈ ਜਿੰਨੇ ਜੀ ਕਰਦਾ।
ਨਹੀਂ, ਗੱਲ ਤੇ ਇਹ ਆ, ਜੇ ਉਹ ਝਿੱਡੂ ਆ ਤੇ ਤੇਰੇ ਪੇਕਿਆਂ ਨੇ ਪੈਸੇ ਲਾ ਕੇ ਤੇ ਨਹੀਂ ਘੱਲਿਆ, ਇੱਥੋਂ ਹੀ ਪੈਸੇ ਲਾਏ ਸੀ ਫੇਰ ਹੀ ਉਹਨੂੰ ਬਾਹਰ ਘੱਲਿਆ ਸੀ। ਇਹਨੂੰ ਪੁੱਛਣ ਵਾਲਾ ਕੋਈ ਨਹੀਂ ਨਾ ਹੈਗਾ।
ਇਹ।
ਤੁਸੀਂ ਕਹਿੰਦੇ ਕੁਛ ਨਹੀਂ, ਮੈਂ ਮਾਰਦੀ ਆ ਨਾ ਆਵਾਜ਼ ਇਹਨੂੰ, ਮੈਂ ਕਰਦੀ ਗੱਲ। ਨਹੀਂ ਦਲਜਿੰਦਰ, ਇੱਧਰ ਆ, ਗੱਲ ਸੁਣ ਮੇਰੀ।
ਦੱਸੋ ਕਿਹੜੀ ਗੱਲ ਦੱਸਣੀ?
ਦੱਸਣੀ ਕਿਹੜੀ ਗੱਲ ਵਾ, ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਜੇ ਉਹ ਦਵਾਈ ਲੈਣ ਚੱਲੇ ਤੇ ਪੈਸੇ ਕਿਉਂ ਖੋਏ ਤੂੰ?
ਤੇ ਪੈਸੇ ਮੈਂ ਖੋਣੇ ਨਹੀਂ ਸੀ? ਜਦੋਂ ਮੇਰੀ ਵਾਰੀ ਸੀ ਉਦੋਂ ਤੇ ਪੈਸੇ ਨਿਕਲਦੇ ਨਹੀਂ ਸੀ, ਤੇ ਹੁਣ ਪੈਸੇ ਪੰਡਾ ਨਾ ਆਉਣ ਡਏ ਆ, ਹੁਣ ਕਿੱਥੋਂ ਆਈ ਜਾਂਦੇ ਆ?
ਉਦੋਂ ਤੇਰਾ ਘਰ ਵਾਲਾ ਵੀ ਘਰ ਸੀਗਾ ਤੇ ਸਾਰੇ ਖਰਚੇ ਤੈਨੂੰ ਮਿਲਦੇ ਰਹੇ ਆ। ਤੇਰਾ ਮੁੰਡਾ ਕਿੱਡਾ ਦੇ ਹੋ ਗਿਆ ਵਾ, ਤੈਨੂੰ ਅਕਲ ਨਹੀਂ ਹੈਗੀ ਵੀ ਹੁਣ ਸਮਾਂ ਕਿਦਾਂ ਦਾ ਚੱਲਣ ਡਿਆ ਵਾ? ਜਿੱਦਾਂ ਦਾ ਸਮਾਂ ਉਦਾਂ ਦਾ ਚੱਲੀਦਾ ਹੁੰਦਾ ਵਾ।
ਜੇ ਤੁਹਾਨੂੰ ਲੱਗਦਾ ਨਾ ਵੀ ਮੈਨੂੰ ਅਕਲ ਨਹੀਂ ਹੈਗੀ, ਤੇ ਮੈਨੂੰ ਹੈ ਨੀ ਗੀ ਅਕਲ। ਮੈਂ ਜਿੱਦਾਂ ਦੀ ਹੈਗੀ ਆ ਨਾ, ਮੈਂ ਇਦਾਂ ਦੀ ਰਹਿਣਾ ਵਾ। ਜਿੱਦਾਂ ਮੇਰੇ ਨਾਲ ਹੁੰਦਾ ਰਿਹਾ ਵਾ ਨਾ, ਤੇ ਉਦਾਂ ਹੀ ਹੁਣ ਮੈਂ ਚੱਲਣਾ ਵਾ।
ਮੇਰੀ ਗੱਲ ਸੁਣ ਲਾ, ਜੇ ਉਹ ਬਾਹਰ ਗਿਆ ਵਾ ਨਾ, ਔਖੇ ਹੋ ਕੇ ਮਾਤਾ ਨੇ ਬਾਹਰ ਘਲਾਇਆ ਵਾ, ਭਰਾ ਉਹਦਾ ਮਰ ਚੱਲਿਆ ਬਾਹਰ ਪੈਲੀ ਦੇ ਵਿੱਚ, ਤੂੰ ਚੰਦਰੀ ਉਹ ਬਾਹਰੋਂ ਪੈਸੇ ਘਲਾਉਂਦਾ ਵਾ, ਤੂੰ ਪਿੱਛੋਂ ਨਹੀਂ ਪੈਸੇ ਲੈ ਕੇ ਆਈ ਤੂੰ ਫੇਰ ਬਾਹਰ ਘੱਲਿਆ ਉਹਨੂੰ।
ਜੇ ਮੈਂ ਪਿੱਛੋਂ ਨਹੀਂ ਨਾ ਲੈ ਕੇ ਆਈ ਤੇ ਮੇਰਾ ਵੀ ਘਰ ਵਾ, ਇੱਥੋਂ ਹੀ ਜਾਣਾ ਸੀ ਉਹਨੇ ਬਾਹਰ, ਹੋਰ ਕਿਤੇ ਨਹੀਂ ਜਾਣਾ।
ਤੇ ਜੇ ਫਿਰ ਉਹ ਘਰੋਂ ਘਲਾਇਆ ਵਾ ਨਾ, ਤੇ ਕਮਾਈ ਵੀ ਉਹਨੇ ਘਰੇ ਘੱਲਣੀ ਆ ਤੇ ਇਹਨੇ ਵੀ ਵਰਤਣੀ ਆ।
ਬਥੇਰੀ ਕਮਾਈ ਘਲਾਤੀ ਆ ਉਹਨੇ, ਜਿੰਨੇ ਕੁ ਤੁਸੀਂ ਲਾਏ ਸੀ ਨਾ, ਉਦੋਂ ਕਿਤੇ ਵੱਧ ਉਹਨੇ ਘਲਾਤੇ ਆ।
ਅੱਛਾ ਹੁਣ ਹਾਂ ਗੱਲਾਂ ਵਾ, ਕੋਈ ਨੀ ਉਹਨੂੰ ਵੀ ਮੈਂ ਆਪੇ ਫੋਨ ਕਰ ਲੈਨੀ ਆ ਵੀ ਤੂੰ ਕੀ ਚਾਹੁੰਦਾ ਵਾ, ਤੂੰ ਵੀ ਮੈਨੂੰ ਦੱਸ।
ਕਰ ਲਓ ਤੁਸੀਂ ਵੀ ਉਹਨੂੰ ਜਿਹੜਾ ਫੋਨ ਕਰਨਾ ਵਾ।
ਤੂੰ ਤੇ ਉਹਨਾਂ ਦੋਵਾਂ ਜੀਆਂ ਦਾ ਜੀਣਾ ਹਰਾਮ ਕੀਤਾ ਵਾ, ਦਵਾਈ ਦਾਰੂ ਵੀ ਨੀ ਉਹਨਾਂ ਲਿਆਉਣਾ।
ਮੈਂ ਕਦੋਂ ਆਨੀ ਆ ਦਵਾਈ ਦਾਰੂ ਨਾ ਲਿਆਉਣ? ਲਿਆਉਣ ਦਵਾਈ ਦਾਰੂ, ਜਿੱਦਾਂ ਮੈਂ ਡਿਸਪੈਂਸਰੀ ਤੋਂ ਲਿਆਉਂਦੀ ਰਹੀ ਆ ਨਾ, ਉਦਾਂ ਹੀ ਉਹ ਲੈ ਕੇ ਆਉਣ।
ਮਾਤਾ ਮੇਰੇ ਹੁੰਦਿਆਂ ਦੇ ਉਹਨਾਂ ਨੂੰ ਪੈਸੇ, ਇਹ ਡੱਕ ਕੇ ਦੱਸੇ ਕਿੱਦਾਂ ਡੱਕਦੀ ਆ, ਮੈਂ ਇੱਥੇ ਬੈਠੀ ਆ, ਇਹ ਡੱਕਣ ਵਾਲੀ ਆ ਗਈ ਆ।
ਜਿੱਦਾਂ ਮੈਂ ਕੱਲ ਡੱਕ ਲਿਆ ਸੀ ਨਾ, ਉਦਾਂ ਹੀ ਮੈਂ ਅੱਜ ਡੱਕ ਲੂੰ।
ਤੂੰ ਡੱਕ ਤਾਂ ਸਹੀ, ਫੇਰ ਤੈਨੂੰ ਮੈਂ ਮੱਤ ਦਿੰਨੀ ਆ ਵੀ ਕਿੱਦਾਂ ਡੱਕੀਦਾ ਵਾ।
ਕੋਈ ਗੱਲ ਨਹੀਂ, ਡੱਕ ਲੂੰਗੀ, ਤੁਸੀਂ ਵੀ ਦੇ ਲਓ ਜਿਹੜੀ ਮੱਤ ਦੇਣੀ ਆ।
ਤੂੰ
ਬਸ ਉਥੋਂ ਇਹੋ ਕੋਈ ਕਰਨ ਆਏ ਹੀ ਹੋ ਕਿ ਫੋਨ ਕੀਤਾ ਮਾੜਾ ਜਿਹਾ ਤੇ ਦੌੜੀ ਆ ਗਈ ਦਵਾ ਦਵ, ਜਿੱਦਾਂ ਪਤਾ ਨਹੀਂ ਗਾੜੀ ਆ ਕੇ ਪੰਪ ਸੁੱਟ ਦੇਣਾ ਹੁੰਦਾ। ਸੁੱਟ ਦੇ ਜਿਹੜਾ ਸੁੱਟਣਾ ਤੁਸੀਂ।
ਨਹੀਂ ਮੈਂ ਆਉਣਾ ਨੀਗਾ, ਉਹ ਵੀ ਮੇਰਾ ਭਰਾ ਵਾ, ਉਹਦਾ ਵੀ ਮੈਨੂੰ ਦੁੱਖ ਵਾ।
ਆਹੋ,
ਸੁਣ ਗਈ ਨਾ ਮੇਰੀ ਗੱਲ? ਆ ਚੁਸਤ ਚਲਾਕੀਆਂ ਮਾਰਨੀਆਂ ਛੱਡ ਦੇ।
ਦੁੱਖ ਤੇ ਸਾਰਾ ਉਹਦਾ ਹੀ ਆ, ਸਾਡਾ ਤੇ ਕਿਸੇ ਨੂੰ ਹੈ ਹੀ ਨਹੀਂ ਆ, ਨਾ ਮਾਤਾ ਨੂੰ ਆ, ਨਾ ਤੁਹਾਨੂੰ ਆ, ਨਾ ਪ- ਤੁਹਾਡੇ ਭਰਾ ਨੂੰ ਆ।
ਨਹੀਂ ਮਾਤਾ ਵਿਚਾਰੀ ਕੀ ਕਰੇ, ਮਾਤਾ ਤਾਂ ਸਾਂਝੀ ਆ, ਜਦੋਂ ਤੇਰੇ ਤੇ ਟਾਈਮ ਹੀ ਤੇਰੇ ਨਾਲ ਵਰਤਦੀ ਰਹੀ, ਜੇ ਅੱਜ ਮਹਾਰਾਜ ਨੇ ਉਹਨਾਂ ਤੇ ਲਿਆਂਦਾ ਵਾ ਤੇ ਤੈਨੂੰ ਕਾਹਦੀ ਤਕਲੀਫ ਆ ਦਵਾਈ ਲਿਆਉਣ ਦੇ?
ਮੈਨੂੰ ਕੋਈ ਤਕਲੀਫ ਨਹੀਂ ਆ, ਮੈਂ ਆਨੀ ਆ ਦਵਾਈ ਲਿਆਓ, ਪਰ ਜਿੱਦਾਂ ਮੈਂ ਲਿਆਉਂਦੀ ਰਹੀ ਆ ਨਾ, ਉਦਾਂ ਹੀ ਲੈ ਕੇ ਆਉਣ। ਇਹ ਥੋੜੀ ਵੀ ਮੈਂ ਮਾੜਿਆਂ ਡਾਕਟਰਾਂ ਕੋਲ ਜਾਵਾਂ ਤੇ ਇਹ ਚੰਗਿਆਂ ਕੋਲ ਜਾ ਜਾ ਕੇ ਲਿਆਉਣ।
ਉਹਨਾਂ ਨੇ ਹੁਣ ਓਦਾਂ ਨਹੀਂ ਲਿਆਉਣੀ। ਤੈਨੂੰ ਅਕਲ ਹੀ ਹੈ ਨਹੀਂ ਆ, ਪਹਿਲਾਂ ਉਹਨਾਂ ਦਾ ਟਾਈਮ ਆ, ਤੂੰ ਪਹਿਲਾਂ ਹੀ ਕਲੇਸ਼ ਪਾ ਕੇ ਘਰ ਵਿੱਚ ਬਹਿ ਗਈ ਆ।
ਕਲੇਸ਼ ਮੈਂ ਨਹੀਂ ਪਾਇਆ, ਕਲੇਸ਼ ਇਹਨਾਂ ਨੇ ਪਾਇਆ ਵਾ।
ਕਾਹਦਾ ਪਾਇਆ ਇਹਨਾਂ ਨੇ?
ਜਦੋਂ ਫੜ ਫੜ ਕੇ ਤੇ ਪੈਸੇ ਭਰ ਭਰ ਕੇ ਮੁੱਠਾਂ ਦੇਣੀਆਂ ਵਾ ਤੇ ਕਲੇਸ਼ ਤੇ ਪੈਣਾ ਹੀ ਆ, ਜਦੋਂ ਮੇਰੇ ਜੋਗਾ ਹੈ ਨਹੀਂ ਕੱਖ ਵੀ। ਤੇ
ਕੀ ਨੀ ਤੈਨੂੰ ਮਿਲਦਾ? ਕੱਪੜਾ ਨੀ ਮਿਲਦਾ, ਖਾਣ ਨੂੰ ਨੀ ਮਿਲਦਾ, ਕੀ ਨੀ ਮਿਲਦਾ ਦੱਸ ਮੈਨੂੰ।
ਮਿਲਦਾ ਵਾ ਤੇ ਮੇਰਾ ਖਸਮ ਕਮਾਈ ਕਰਨ ਡਿਆ, ਉਹ ਮੈਨੂੰ ਪਾਉਂਦਾ ਵਾ ਤੇ ਮੈਂ ਉੱਥੋਂ ਵਰਤਦੀ ਆ। ਇਹ ਮੈਨੂੰ ਬਹੁਤ ਦੇਣ ਡਏ ਆ।
ਜੇ ਉਹ ਤੇਰਾ ਖਸਮ ਵਾ ਤੇ ਉਹਦਾ ਪੁੱਤ ਨੀਗਾ, ਉਹਦਾ ਭਰਾ ਨੀਗਾ, ਤੇਰਾ ਕੱਲੀ ਦਾ ਹੀ ਖਸਮ ਵਾ, ਸਾਡਾ ਕੋਈ ਨੀ ਲੱਗਦਾ?
ਆਹੋ, ਉਹਦਾ ਹੀ ਭਰਾ ਵਾ, ਦਈ ਜਾਓ ਸਭ ਕੁਛ ਉਹਨੂੰ ਹੀ, ਸਾਡਾ ਨਾ ਕੱਖ ਵੀ ਬਣਨ ਦਿਓ।
ਉਹਨੂੰ ਤਾਂ ਖੁਸੜੇ ਨੂੰ ਮਹਿਲ ਛੱਤ ਤੇ ਆ ਵੀ ਉਹਨੇ ਬੜਾ ਬਣਾ ਲਿਆ ਵਾ।
ਜੇ ਨਹੀਂ ਬਣਾਇਆ ਤੇ ਜਿੱਦਾਂ ਉਹ ਜਾ ਕੇ ਬਾਹਰ ਮਰਨ ਡਿਆ ਵਾ ਨਾ, ਇਹਨੂੰ ਵੀ ਕੱਢੋ ਇੱਥੋਂ, ਇਹ ਵੀ ਜਾਵੇ ਕਰੇ ਕਮਾਈ ਤੇ ਪਤਾ ਲੱਗੇ ਵੀ ਬਾਹਰ ਕਮਾਈਆਂ ਕਿੱਦਾਂ ਹੁੰਦੀਆਂ ਵਾ।
ਉਹਨੂੰ ਤਾਂ ਘਲਾ ਦਾਂਗੇ, ਤੂੰ ਆਪਣਾ ਸੋਚ ਵੀ ਇੱਥੇ ਕਿੱਦਾਂ ਰਹਿਣਾ ਵਾ। ਨੀ ਸ਼ਰੀਕਾ ਦੇ ਮੁੜ ਕੇ ਜੀਣ ਨੀ ਦਿੰਦਾ ਹੁੰਦਾ, ਤੈਨੂੰ ਕਿਤੇ ਅਕਲ ਹੀ ਹੈ ਨੀਗੀ।
ਕਿਤੇ ਨੀ ਸਰੀਕੇ ਨੂੰ ਗੋਲੀ ਵੱਜੀ, ਆਪ ਚੰਗੇ ਹੋਈਏ ਨਾ ਤੇ ਸਾਰੇ ਚੰਗੇ ਹੁੰਦੇ ਆ। ਸਰੀਕਾ ਏਡਾ ਵੀ ਮਾੜਾ ਨਹੀਂਗਾ।
ਮੰਮੀ ਲਵਲੀ ਕਿੱਥੇ ਗਿਆ ਵਾ?
ਇੱਥੇ ਹੀ ਬਾਹਰ ਹੋਣਾ ਵਾ, ਹਵੇਲੀ ਨੂੰ ਗਿਆ ਸੀ।
ਕੋਈ ਨਹੀਂ ਆ ਜਾਂਦਾ ਵਾ ਨਾ, ਫੜਾ ਮੈਨੂੰ ਪੈਸੇ, ਉਹਨੂੰ ਮੈਂ ਘਲਾਵਾਂ ਵੀ ਜਾ ਜਾ ਕੇ ਤੇ ਦਵਾਈ ਲੈ ਕੇ।
ਹਾਂ।
ਉੱਥੋਂ ਤੇ ਬੜੀ ਛੇਤੀ ਭੱਜੀ ਆਈ ਆ ਤੇ ਪੈਸੇ ਲੈ ਆਉਣੇ ਸੀ ਨਾ ਫਿਰ ਦੇ ਦੇਣੇ ਸੀ ਉਹਨੂੰ, ਜੇ ਐਡਾ ਭਰਾ ਦਾ ਦਰੇਗ ਆਉਣ ਡਿਆ ਸੀ ਤੈਨੂੰ ਤੇ।
ਜੇ ਇੱਥੇ ਨਾ ਨਾ ਕੁਝ ਹੁੰਦਾ ਫੇਰ ਮੈਂ ਉੱਥੋਂ ਲੈ ਕੇ ਆਉਂਦੀ। ਜਦੋਂ ਮਹਾਰਾਜ ਨੇ ਨਾ ਤੁਹਾਨੂੰ ਆਪਣੇ ਘਰ ਸਭ ਕੁਝ ਦਿੱਤਾ ਨਾ, ਫੇਰ ਮੈਨੂੰ ਲਿਆਉਣ ਦੀ ਕੋਈ ਲੋੜ ਨੀ ਗੀ। ਤੇ ਜ਼ਬਾਨ ਨਾ ਜ਼ਿਆਦੀ ਚਲਾ, ਮੈਂ ਖਿੱਚ ਦੇਣੀ ਆ ਤੈਨੂੰ, ਮੈਂ ਦੱਸਦਾ ਗੱਲ।
ਤੇ ਤੂੰ ਖਿੱਚ ਹੀ ਲੈ ਹਾਂ ਪਹਿਲਾਂ, ਜ਼ਬਾਨ ਹੀ ਖਿੱਚ ਲੈ।
ਤੇ ਖਚਾ ਲੇਂਗੀ ਫਿਰ ਏਦਾਂ ਕਰਦੀ ਆ ਤੇ। ਉਹ ਦੂਜੀ ਵੀ ਹੈਗੀ ਆ।
ਉੱਥੇ ਜਾ ਕੇ ਚੌਧਰਾਂ ਪਾਇਆ ਕਰ, ਜਦੋਂ ਤੈਨੂੰ ਵਿਆਹ ਤਾਂ ਵਾ ਨਾ ਤੂੰ ਆਪਣੇ ਘਰ ਚੌਧਰਾਂ ਪਾਇਆ ਕਰ, ਇੱਥੇ ਤੇਰਾ ਮਤਲਬ ਨਹੀਂ ਹੈਗਾ ਗੱਲ ਕਰਨ ਦਾ।
ਕਿਉਂ ਨੀ ਮੇਰਾ ਮਤਲਬ? ਮੇਰਾ ਮਤਲਬ ਬਣਦਾ ਜਿੰਨਾ ਚਿਰ ਮੇਰੀ ਮਾਂ ਜਿੰਦੀ ਆ। ਇਹ ਬੇਇੱਜ਼ਤੀ ਕਰਾਉਣ ਨੂੰ ਨੀ ਵੀ ਤੇਰੇ ਕੋਲ ਬੇਇੱਜ਼ਤੀ ਕਰਾਉਂਦੀ ਰਵੇ।
ਤੇ ਫਿਰ ਮਾਂ ਨਾਲ ਗੱਲ ਕਰ ਲਿਆ ਕਰ, ਸਾਡੇ ਦੁਆਲੇ ਕਾਹਤੋਂ ਹੁੰਨੀ ਆ ਕੇ?
ਤੇ ਜਦੋਂ ਜ਼ਬਾਨ ਤੇਰੀ ਚੱਲਦੀ ਤੇ ਤੇਰੇ ਨਾਲ ਹੀ ਕਰਨੀ ਗੱਲ, ਕਿਹਦੇ ਨਾਲ ਕਰਾਂ?
ਜਦੋਂ ਮੈਨੂੰ ਉੱਥੋਂ ਆਵਾਜ਼ ਮਾਰ ਕੇ ਮੇਰੀ ਗੱਲ ਸੁਣ ਤੇ ਫਿਰ ਜ਼ਬਾਨ ਏਦਾਂ ਹੀ ਚੱਲਣੀ ਆ।
ਚੱਲਣੀ ਆ ਤੇ ਫਿਰ ਹਟ ਵੀ ਜਾਊਗੀ।
ਆਹੋ ਦੇ ਤੂੰ ਪੈਸੇ, ਤੈਨੂੰ ਮੈਂ ਦੱਸਦੀ ਆ।
ਮੈਂ ਤੇਰੇ ਸਾਹਮਣੇ ਦੇ ਕੇ ਘੱਲੂੰਗੀ, ਕਿੱਡੀ ਵਧੀਆ ਤੂੰ।
ਵੇਖਿਆ ਈ ਆਹ ਕੁਛ ਕਰਦੀ।
ਕੋਈ ਗੱਲ ਨੀ ਮੰਮੀ, ਜੇ ਮੈਨੂੰ ਰਹਿਣਾ ਪਿਆ ਨਾ ਦੋ ਦਿਨ ਰਹੂੰਗੀ, ਇਹਦੀ ਸੇਵਾ ਤਾਂ ਮੈਂ ਕਰਕੇ ਜਾਊਂਗੀ।
ਬੜੀ ਜ਼ੁਬਾਨ ਚਲਾਉਂਦੀ ਆ ਧੀਏ, ਤੇ ਬਹੁਤ ਜ਼ੁਬਾਨ। ਮੈਨੂੰ ਮੈਂ ਤੇ ਡਰਦੀ ਬੋਲਦੀ ਨਹੀਂ ਇਹਦੇ ਨਾਲ।
ਕਿਉਂ ਨੀ ਬੋਲਦੇ? ਜਦੋਂ ਮੁੰਡੇ ਦਾ ਫੋਨ ਆਉਂਦਾ ਦੱਸਿਆ ਕਰੋ ਸਾਨੂੰ, ਦੱਸਿਆ ਕਿਉਂ ਨੀ ਦੱਸਦੇ ਤੁਸੀਂ ਵੀ ਆਹ ਗੱਲ ਏਦਾਂ ਕਰਦੀ ਏ?
ਹੁਣ ਦੱਸਿਆ ਕਰੂੰਗੀ, ਅੱਗੇ ਤੇ ਮੈਂ ਸਗੋਂ ਨਹੀਂ ਦੱਸਦੀ ਵੀ ਚੱਲ ਐਵੇਂ ਇਹਨੂੰ ਫੇਰ ਗੁੱਸੇ ਹੋਏਗਾ, ਫੇਰ ਇਹਨੇ ਆਖਣਾ ਮਾਤਾ ਨੇ ਕੰਨ ਭਰ ਦਿੱਤੇ। ਤੇ
ਉਹ ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ ਸਾਰਾ ਦਿਨ। ਕੀ ਗੱਲ ਉਹਨੂੰ ਖਰਚਾ ਨਹੀਂ ਚਾਹੀਦਾ? ਕਿੱਥੋਂ ਲਵੇ?
ਚੌਂ
ਫਸਲ ਦੇ ਜਿਹੜੇ ਪੈਸੇ ਉਹਦੇ ਛੇ ਮਹੀਨੇ ਆਉਣੇ ਆ।
ਚੌਂਕੇ 'ਚ ਉਹ ਵੜੀ ਰਹਿੰਦੀ ਆ ਵਿਚਾਰੀ, ਬਾਹਰ ਉਹ ਕੰਮ ਕਰਦਾ ਤੇ ਇਹ ਪੈਸੇ ਦੀ ਦੇਣ ਵਾਲੀ ਤੜਫ ਤੜਫਦੀ ਆ, ਕਿਉਂ ਪੈਸੇ ਦੇਣੇ ਉਹਨੂੰ, ਕਿਉਂ ਏਦਾਂ ਕਰਨਾ।
ਕੀ ਗੱਲ ਦੇਣੇ ਨੀਗੇ?
ਹਾਂ ਮੈਂ ਤੇ ਆਖਿਆ
ਤੁਸੀਂ ਫਸਲ ਦੇ ਪੈਸੇ ਆਪਣੇ ਕੋਲ ਰੱਖਿਆ ਕਰੋ ਤੇ ਜਿੱਥੇ ਉਹਨਾਂ ਨੂੰ ਲੋੜ ਦਵਾਂ ਦੀ ਉਹਨੂੰ ਦਿਆ ਕਰੋ।
ਏਦਾਂ ਹੀ ਕਰਿਆ ਕਰਾਂਗੇ ਹੁਣ।
ਆਪ ਜਾਂਦੀ ਆ ਸ਼ਹਿਰ ਬਾਹਰ, ਲੀੜਾ ਲੱਤਾ ਲੈ ਕੇ ਆ ਗਈ ਤੇ ਕੋਈ ਗੱਲ ਨੀ। ਕੀ ਗੱਲ ਉਹਦਾ ਜੀ ਨੀ ਕਰਦਾ?
ਜੋ ਮਰਜ਼ੀ ਆਪਣੀ ਮਰਜ਼ੀ ਨਾਲ ਲਿਆਉਂਦੀ ਆ, ਜੋ ਮਰਜ਼ੀ ਵਰਤਦੀ ਆ, ਅਸੀਂ ਕਦੇ ਕਿਹਾ ਹੀ ਨਹੀਂ ਇਹਨੂੰ ਕੁਛ।
ਕੋਈ ਗੱਲ ਨੀ, ਤੁਸੀਂ ਨੀ ਨਾ ਫੋਨ ਕਰਨਾ ਉਹਨੂੰ, ਮੈਂ ਫੋਨ ਕਰਕੇ ਦੱਸਦੀ ਆ ਵੀ ਆਹ ਕਰਤੂਤਾਂ ਕਰਦੀ ਓ।
ਹਾਂ
ਕੱਲ ਨੂੰ ਨਾ ਕਹੀਂ ਵੀ ਮੇਰੀ ਭੈਣ ਵੀ ਨੀ ਚੰਗੀ ਤੇ ਮੇਰੀ ਮਾਂ ਵੀ ਨੀ ਚੰਗੀ, ਅਸੀਂ ਸਾਰੇ ਜੀ ਮਾੜੇ ਹੀ ਆ।
ਨਹੀਂ ਦੱਸਦੇ, ਤੂੰ ਵੀ ਦੱਸ ਦੇਈਂ, ਮੈਂ ਵੀ ਦੱਸਾਂਗੀ ਓਦਾਂ ਗੱਲਾਂ ਉਹਨੂੰ ਸਾਰੀਆਂ ਵੀ ਆਹ ਕੁਛ ਕੀਤਾ ਇਹਨੇ।
ਹੱਦ ਵਾਲੀ ਗੱਲ ਵਾ ਇਹਦੇ ਵਾਲੀ ਤੇ, ਕਿੱਦਾਂ ਚਬੜ ਚਬੜ ਕਰਦੀ ਆ, ਕਿਤੇ ਡਰ ਖਤਰਾ ਹੀ ਹੈ ਨੀ ਇਹਨੂੰ ਕਿਸੇ ਦਾ।
ਜ਼ੁਬਾਨ ਬੜੀ ਆ ਲੰਮੀ, ਬਹੁਤ ਜ਼ੁਬਾਨ ਆ, ਇੰਨਾ ਬੋਲਦੀ ਆ ਕਿਤੇ ਕੋਈ ਹਿਸਾਬ ਨਹੀਂ।
ਕੋਈ ਗੱਲ ਨੀ, ਹਟ ਜੂਗੀ।
ਹਾਂ
ਜਦੋਂ ਕੱਢੇ ਨਾ ਆਪਣੇ ਹੀ ਤਿੰਨ ਹਿੱਸੇ ਤੇ ਚੌਥਾ ਹਿੱਸਾ ਦਿੱਤਾ ਇਹਨੂੰ, ਉਹ ਨੁੱਕਰੇ ਲਾਇਆ, ਆਪੇ ਅਕਲ ਟਿਕਾਣੇ ਆਜੂ ਇਹਦੀ।
ਹਾਂ ਆਪੇ ਪਤਾ ਲੱਗੂ ਨਾ, ਫੇਰ ਪਤਾ ਲੱਗਣਾ ਜਿਹੜੀ ਹੁਣ ਏਦਾਂ ਕਰਦੀ ਆ।
ਤੇ ਲਵਲੀ ਨੂੰ ਮੈਂ ਕਹਿਣਾ ਵੀ ਲਾਗੇ ਵੀ ਨਾ ਮੁੜ ਕੇ ਲੱਗੀ, ਆਪੇ ਸੌਦਾ ਲਿਆਵੇ ਤਾਂ ਆਪੇ ਸਾਰੇ ਕੰਮ ਆਪਣੇ ਕਰੇ, ਜਿਹੜੀ ਏਦਾਂ ਕਰਦੀ ਫਿਰਦੀ ਆ, ਲੱਗ ਪਤਾ ਜਾਊਗਾ।
ਆ ਫਿਰ ਉਹਨੇ ਉਹਨੇ ਕਿਚੋ ਕਰੂਗੀ ਤੇ ਫਿਰ ਪਤਾ ਵੀ ਲੱਗੂਗਾ।
ਇਹ ਮੇਰਾ ਖਸਮ ਕਮਾਈ ਕਰਦਾ ਵਾ, ਖਸਮ ਕਮਾਈ ਕਰਦਾ ਤੇ ਤੂੰ ਪੇਕਿਆਂ ਤੋਂ ਲਿਆਂਦੀ ਸੀ ਕਮਾਈ?
ਨਹੀਂ ਤੇ ਖਸਮ ਤੇਰਾ ਫੇਰ ਹੀ ਬਣਿਆ ਜੇ ਮਾਂ ਨੇ ਪੁੱਤ ਜੰਮਿਆ ਪਾਲਿਆ ਸਾਰੇ ਕੰਮ ਕੀਤੇ ਤੇ ਫੇਰ ਹੀ ਤੇ ਤੂੰ ਆਈ ਤੇ ਫੇਰ ਤੂੰ ਖਸਮ ਦੀ ਮਾਲਕ ਬਣੀ, ਤੇ ਜਿਹੜੀ ਮਾਂ ਵਾ ਤੇ ਜਾਂ ਹੋਰ ਕੋਈ ਜੀ ਭਰਾ ਵਾ ਉਹ ਕੋਈ ਮਾਲਕ ਨਹੀਂ, ਉਹ ਕੁਛ ਨਹੀਂ ਲੱਗਦੇ ਉਹਦੇ।
ਨਾ ਉਹ ਕੋਈ ਨੀ, ਉਹ ਵਾਧੂ ਹੋ ਗਏ ਹੁਣ ਨਾ।
ਅੱਜ ਜੋ ਕੁਛ ਵਾ ਜੋ ਕੁਛ ਵਾ ਅੱਜ ਮੈਂ ਹੀ ਆਂਦੀ, ਮੈਂ ਹੀ ਆ ਬਸ ਉਹਦੀ।
ਹੱਦ ਵਾਲੀ ਗੱਲ ਵਾ। ਉਹ ਤਾਂ ਵਿਚਾਰੀ ਲੱਗਦਾ ਡਰੀ ਅੰਦਰ ਵੜੀ ਆ,
ਉਹ ਅੰਦਰ ਵਿਚਾਰੀ ਉਹ ਡਰ ਜਾਂਦੀ ਆ, ਉਹ ਨਹੀਂ ਬੋਲਦੀ, ਉਹ ਚੁੱਪ ਕੀਤੀ ਰਹਿੰਦੀ ਵਿਚਾਰੀ।
ਤਾਂ ਹੀ ਤਾਂ ਸਿਰ ਤੇ ਚੜੀ ਆ। ਜੇ ਉਹ ਬੋਲਦੀ ਨਹੀਂ ਆ ਤੇ ਉਹ ਵੀ ਇੱਕ ਦੇ ਦੋ ਜਵਾਬ ਦਵੇ ਤਾਂ ਆਪੇ ਇਹਨੂੰ ਵੀ ਹੋਸ਼ ਆ ਜੇ ਵੀ ਉਹ ਵੀ ਗਾੜੀ ਹੈਗੀ ਆ।
ਉਹ ਫਿਰ ਮੈਂ ਤੇ ਆਖਿਆ ਧੀਏ, ਤਾਂ ਆਂਦੀ ਨਹੀਂ ਮਾਤਾ ਸਾਰੇ ਇੱਕੋ ਜਿਹੇ ਹੋ ਜੀਦਾ ਹੁੰਦਾ।
ਹੋ ਤੇ ਨਹੀਂ ਜਾਈਦਾ ਹੁੰਦਾ, ਇਹਨੇ ਉਹਦਾ ਜੀਣਾ ਹਰਾਮ ਕਰ ਦੇਣਾ, ਇੱਥੇ ਵਸਣ ਨਹੀਂ ਦੇਣਾ ਜੇ ਏਦਾਂ ਰਹੀ ਤੇ।
ਹਾਂ ਆਹ ਹੁਣ ਫਿਰ ਆਪੇ ਕਰੇਗੀ, ਉਹ ਵੀ ਬੋਲੇਗੀ ਆਪੇ, ਫਿਰ ਇਹਦੇ ਗਾੜੀ ਫਿਰ ਇਹਨੂੰ ਪਤਾ ਲੱਗ ਜੂਗਾ। ਅਜੇ ਤਾਂ ਨਹੀਂ ਉਹ ਬੋਲਦੀ, ਅਜੇ ਤਾਂ ਕੋਈ ਗੱਲ ਕਰਦੀ ਨਹੀਂ ਵਿਚਾਰੀ, ਚੁੱਪ ਕਰ ਰਹਿੰਦੀ ਹੈ।
ਮੈਨੂੰ ਤਾਂ ਸੁਣ ਕੇ ਆਪ ਗੁੱਸਾ ਚੜ ਗਿਆ।
ਹਾਂ।
ਤੁਸੀਂ ਕਹਿਣ ਡੇ ਪ੍ਰਾਹੁਣੇ ਨੂੰ ਨਹੀਂ ਲਿਆਂਦਾ, ਪ੍ਰਾਹੁਣੇ ਨੂੰ ਲਿਆਉਂਦੀ ਤੇ ਆ ਕੀ ਕਰਤੂਤਾਂ ਸਾਹਮਣੇ ਦੱਸਦੀ ਵੀ ਇਦਾਂ ਕਰਨ ਡਈ ਆ ਇਹ।
ਆਹ ਇਹ ਇਹ ਗੱਲ ਤੇ ਹੈਗੀ ਆ, ਉਹਨੂੰ ਵੇਖ ਕੇ ਤੇ ਆਖਣਾ ਸੀ ਆਹ ਕੁਛ ਬਣਦਾ ਇਹਨਾਂ ਦੇ ਘਰ।
ਤਾਂ ਹੀ ਮੈਂ ਕਿਹਾ ਸੀਗਾ, ਮੈਂ ਕਿਹਾ ਵੀ ਤੁਸੀਂ ਰਹੋ ਤੇ ਮੈਂ ਜਾਨੀ ਆ।
ਗੁਰਪ੍ਰੀਤ, ਹਾਂਜੀ, ਤੂੰ ਇੱਥੇ ਬੈਠਾ ਵਾ? ਮੈਂ ਤੈਨੂੰ ਸਾਰੇ ਲੱਭਦੀ ਆਈ, ਤੂੰ ਸਕੂਲ ਦਾ ਕੰਮ ਹੀ ਕਰ ਲੈਂਦਾ।
ਮੰਮਾ ਜੀ, ਕੋਈ ਆਈ ਹੈ? ਕੋਈ ਚੀਜ਼ੀ ਲੈ ਕੇ ਆਈ?
ਆਹੋ, ਲੈ ਕੇ ਆਈ ਤੇਰੇ ਲਈ ਬਦਾਮ, ਖਾ ਲਾ। ਕੋਈ ਏਡੀ ਲੰਮੀ ਜ਼ਬਾਨ ਲੈ ਕੇ ਆਈ ਓ, ਉਹ ਚਲਾਉਣ ਡਈ ਓ ਜਦੋਂ ਦੀ ਆਈ ਆ।
ਸੱਚੀ ਨਹੀਂ ਲੈ ਕੇ ਆਏ? ਸੱਚੀ ਲੈ ਕੇ ਆਏ?
ਨਹੀਂ ਲੈ ਕੇ ਆਈ।
ਯਾਰ ਭੂਈ ਵੀ।
ਨਾਲੇ ਭੂਈ ਭੂਈ ਕਰਨਾ ਨਾ ਛੱਡ ਦੇ, ਭੂਈ ਜਿਨ੍ਹਾਂ ਦੀ ਹੈਗੀ ਆ ਨਾ ਉਹਨਾਂ ਦੀ ਆ, ਤੇਰੀ ਨਹੀਂ ਹੈਗੀ ਭੂਈ। ਚੱਲ ਉੱਠ, ਉੱਠ ਕੇ ਤੇ ਆਪਣਾ ਕੰਮ ਕਰ। ਲੱਗਾ ਭੂਈ ਭੂਈ ਕਰਨ।
ਮੰਮਾ, ਮੈਂ ਸਾਰਾ ਕੰਮ ਕਰ ਲਿਆ ਆਪਣਾ।
ਕਰ ਲਿਆ ਕੰਮ ਤੂੰ।